ਹਰੀ ਕ੍ਰਾਂਤੀ ਇੱਕ ਦਿਨ ਚ ਲਾਗੂ ਨਹੀਂ ਹੋਈ ਆ ਨੀਤੀਆਂ ਵੀ ਹੌਲੀ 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 ਛੋਡੇ ਦੇਖ ਲੈ ਦੇਖਦੇ ਛੋਡੇ ਦੇਖਦੇ ਦੇਖਦੇ ਛੋਡੇ ਰਸਮਾਂ ਚ ਰਿਵਾਜ ਖੋਲੇ ਛੋਡੇ ਦੇਖਦਿਆਂ ਦੇਖਦਿਆਂ ਛੋਡਾ ਭਾਈਚਾਰਾ ਖੋਲਿਆ ਛੋਡੇ ਦੇਖਦੇ ਦੇਖਦੇ ਛੋਡੇ ਉਹ ਹੱਥ ਹਥਿਆਰ ਖੇਤੀ ਕਰਨ ਵਾਲੇ ਸੰਦ ਸੰਦ ਨੇ ਸਾਰਾ ਖੋਲਿਆ ਛੋਡੇ ਦੇਖਦੇ ਦੇਖਦੇ ਪਾਣੀ ਚ ਜਾਹਿਰ ਹੋ ਗਿਆ ਸੋਡੇ ਦੇਖਦੇ ਦੇਖਦੇ ਸੋਡੇ ਨਾਚ ਚ ਜ਼ਹਿਰ ਹੋ ਗਿਆ ਸੋਡੇ ਸੁਣਦੇ ਸੁਣਦੇ ਤਿੰਨ ਤਿੰਨ ਲਾਸ਼ਾਂ ਦੇਖਦੇ ਦੇਖਦੇ ਤਿੰਨ ਤਿੰਨ ਲਾਸ਼ਾਂ ਘਰਾਂ ਚ ਉੱਠਣ ਲੱਗੀਆਂ ਆ ਸਾਰਾ ਨੀਤੀਆਂ ਦਾ ਸਿੱਟਾ ਹੈ ਬਾਈ ਇਹ ਉਸੇ ਕਰਕੇ ਆ ਤਿੰਨ ਕਾਨੂੰਨ ਲਿਆਂਦੇ ਨੇ ਐਂ ਉਸ ਵੇਲੇ ਲਿਆਉਣੇ ਜਦੋਂ ਚੋਣਾ ਸਿਰਤੇ ਨੇ ਅਸੀਂ ਜਿਹੜੇ ਸਨ ਬਿਸ਼ਪ ਪਰ ਸੰਸਥਾ ਦਾ ਡੰਡਾ ਇਹਨਾਂ ਦੇ ਉੱਤੇ ਬਹੁਤ ਮਜ਼ਬੂਤ ਹੈ ਇਹ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਕੇ ਜਿਹੜੀ ਪਿੱਛੇ ਹੋਈ ਹੈ ਅੱਜ 26 ਹੁਣ ਤੋਂ ਲੈ ਕੇ 29 ਤੱਕ ਆਬੂਧਾਮੀਲੇ ਵਿੱਚ ਵਿਸ਼ਵ ਪਰ ਸੰਸਥਾ ਦੀ ਮੀਟਿੰਗ ਹੋਈ ਹੈ ਉੱਥੇ ਇਹਨਾਂ ਨੂੰ ਤਾੜਿਆ ਵੀ ਜਿਹੜੀਆਂ ਨੀਤੀਆਂ 2013 ਚ ਲਾਗੂ ਕਰਨੀਆਂ ਸੀ ਤੁਸੀਂ ਤੁਸੀਂ ਹੁਣ ਤੱਕ ਲਾਗੂ ਕਰੀਆਂ ਕਿਉਂ ਨਹੀਂ ਸਾਨੂੰ ਕੀ ਇਤਕਾਰ ਹੈ ਕਿ ਤੁਸੀਂ ਜ਼ਮੀਨ ਅਨਾਜ ਖਰੀਦ ਕੇ ਗਦਾਮਾਂ ਦੇ ਢੇਰ ਲਾ ਰੱਖੇ ਨੇ ਇਹ ਤਾਂ ਹੁਣ ਆਪਾਂ ਇਹ ਕਹਿ ਸਕਦੇ ਆ ਵੀ ਇਹ ਭਾਈ ਕਿਸਾਨਾਂ ਦਾ ਮਸਲਾ ਕਿਉਂਕਿ ਜ਼ਮੀਨਾਂ ਜਾਣਦੀਆਂ ਪਰ ਕੱਲੇ ਕਿਸਾਨਾਂ ਦਾ ਤਾਂ ਹੈ ਨਹੀਂ ਇਹ ਹੁਣ ਮੋਦੀ ਸਾਹਿਬ ਇਹ ਗੱਲ ਕਹਿੰਦਾ ਵੀ 2025 ਤੱਕ 80 ਕਰੋੜ ਲੋਕਾਂ ਨੂੰ ਕਹਿੰਦਾ ਮੈਂ ਅਨਾਜ ਫਰੀ ਦੇਣ ਦੀ ਸਹੂਲਤ ਜਾਰੀ ਰੱਖੂਗਾ ਅਨਾਜ ਫਰੀ ਕਿੱਥੋਂ ਦੇਊਗਾ ਬਈ ਸਰਕਾਰੀ ਕਦਮਾਂ ਚੋਂ ਜੇ ਸਰਕਾਰੀ ਗਦਾਮ ਨਾ ਹੋਏ ਜੇ ਸਰਕਾਰੀ ਖਰੀਦ ਨਾ ਹੋਈ ਜੇ ਸਰਕਾਰੀ ਮੰਡੀਆਂ ਨਾ ਹੋਈਆਂ ਤਾਂ ਅਨਾਜ ਕਿੱਥੋਂ ਹੋਊਗਾ ਇਹ ਇਸ ਕਰਕੇ ਇਹ ਪੁੱਗਣਾ ਨਹੀਂ ਨਾ ਅਨਾਜ ਦੇਣਾ ਨਾ ਅਨਾਜ ਲੈਣਾ ਇਸ ਕਰਕੇ ਇਹ ਕਾਨੂੰਨ ਸੋਨੂੰ ਕੱਲਿਆਂ ਨੂੰ ਨਹੀਂ ਮਾਰ ਦੇ ਜਿਹੜੇ 80 ਕਰੋੜ ਲੋਕ ਜਿਨ੍ਹਾਂ ਨੂੰ ਫਰੀ ਅਨਾਜ ਮਿਲ ਰਿਹਾ ਹੈ ਭਾਰਤ 'ਚ ਇਹ ਸਹੂਲਤ ਉਹਨਾਂ ਨੂੰ ਦਿੱਤੀ ਨਹੀਂ ਜਾਣੀ ਜੇ ਇਹ ਕਾਨੂੰਨ ਸਰਕਾਰੀ ਅੰਪੰਡਾਰ ਅਨਾਜ ਦੇ ਪ੍ਰਾਈਵੇਟਾਂ ਦੇ ਹਵਾਲੇ ਹੋ ਗਏ ਇਸ ਕਰਕੇ ਇਹ ਖਤਰਨਾਕ ਹੈ ਸਮਾਜ ਦੇ ਕੱਲੇ ਕਿਸਾਨਾਂ ਵਾਸਤੇ ਖਤਰਨਾਕ ਨਹੀਂ ਇਹ ਉਸ ਬਹੁਤ ਵੱਡਾ ਹਿੱਸਾ ਜਿਹੜਾ ਫੂਡ ਨਾਲ ਤੇ ਅੰਨ ਨਾਲ ਜੁੜਿਆ ਹੋਇਆ ਹੈ ਜਿਹੜਾ ਅਨਾਜ ਖਾਂਦਾ ਹੈ ਇਹ ਉਹਨਾਂ ਨਾਲ ਜੁੜਿਆ ਹੋਇਆ ਹੈ ਹੁਣ ਜੇ ਵਿਰੋਧ ਨਹੀਂ ਉਠਿਆ ਇਸ ਕਰਕੇ ਨਹੀਂ ਉਠਿਆ ਕਿਉਂਕਿ ਜਿੱਦਾਂ ਸਦੇ ਹਰਿਆਣੇ ਤੇ ਬਾਡਰ ਤੇ ਤੇ ਸੰਭੂ ਬਾਡਰ ਤੇ ਬੈਠੀਆਂ ਹੋਈਆਂ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਕਿੰਡੀ ਗੱਲ ਵਾਪਰ ਗਈ ਬਈ ਅੱਜ ਤੱਕ ਤਾਂ ਸਾਡੀਆਂ ਕਿਸਾਨ ਜਥੇਬੰਦੀਆਂ 8 ਤਰੀਕ ਨੂੰ ਮੋਰਚਾ ਲਾਉਣ ਦੀ ਗੱਲ ਕਰਦੀਆਂ ਨੇ ਆਪਾਂ ਤਾਂ ਪਰਸੋ ਇਹ ਗੱਲ ਸਮਾਰਕੇ ਖੋਖੀ ਪੜੀ ਤੇ ਅੱਜ ਆਪਾਂ ਦਾ ਸੜਕਾਂ ਤੇ ਆ ਗਏ ਹਾਂ ਕਿਉਂਕਿ ਬਹੁਤ ਵੱਡੀ ਗੱਲ ਵਾਪਰਨ ਵਾਲੀ ਆ ਇਸ ਕਰਕੇ ਚੁਸਤ ਰਹਿਣਾ ਚਾਹੀਦਾ ਸचेत ਹੋ ਜਾਓ ਜੀ ਖਤਰਾ ਹੋਰ ਪੜ ਕੇ ਤੁਹਾਨੂੰ ਮਟੀਰੀਅਲ ਭੇਜਾਂਗੇ ਵੀ ਇਹ ਕੀ ਕੁਸ਼ ਹੈ ਆ ਜਿਹੜੇ 29 ਨੋ ਕੁਸ ਘਰਾਣੇ ਨੇ ਸ਼ਾਇਦ ਨੋ ਕੰਪਨੀਆਂ ਨੇ ਵੱਡੇ ਤਣਾੜਾ ਨੂੰ ਜਿਹੜੀਆਂ ਇਹ ਕੰਟੈਕਟ ਦਿੱਤੇ ਨੇ ਜਿਹਦੇ ਚ ਅਡਾਨੀ ਦੇ ਖਾਸੇ ਗਦਾਮ ਨੇ ਸ਼ੀ ਲੋਕਦਾਮ ਜਿਹਦੇ ਚੋਂ ਸੰਗਰੂਰ ਦੇ ਵਿੱਚ ਵੀ ਹੈਗਾ 1.5 ਲੱਖ ਟਨ ਮੀਟ੍ਰਿਕ ਟਨਾਂ ਨਾਲ ਸਾਂਭਣ ਦਾ ਨੋਗਦਾਮਾਂ ਦੇ ਵਿੱਚ ਆਇਆ ਕਾਫੀ ਲੇਖਾ ਜੋਖਾ ਜਿ ਨਵੇਂ ਜਵਾਨਾਂ ਦੇ ਵਿੱਚ ਖਬਰ ਲੱਗੀ ਹੈ ਇਹਦਾ ਲੱਭ ਲਈ ਆਪਾਂ ਮਟੀਰੀਅਲ ਹੋਰ ਥੋੜਾ ਦਾ ਪੜਤਾਲ ਕਰਕੇ ਉਹ ਲਿਖਤ ਪਹੁੰਚਾਵਾਂਗੇ ਤੁਹਾਡੇ ਕੋਲੇ ਇਸ ਕਰਕੇ ਫੌਰੀ ਐਕਸ਼ਨ ਜਿਹੜਾ ਅੱਜ ਆਪਾਂ ਦੇਣਾ ਆ ਆਪਾਂ ਤੈਅ ਕੀਤਾ ਸੀ ਵੀ ਆਪ ਦੇ ਐਮ ਐਲ اے ਮੰਤਰੀਆਂ ਨੂੰ ਇਹ ਚੇਤਾਵਨੀ ਪੱਤਰ ਦੇਵਾਂਗੇ ਵੀ ਵੱਡਾ ਕੁਝ ਵਾਪਰਨ ਜਾ ਰਿਹਾ ਹੈ ਇਹਦੇ ਤੇ ਚੌਕਸ ਹੋ ਤੇ ਇਹਦੇ ਵਿਚਾਰੋ ਉਹ ਅੱਜ ਮੰਗ ਪੱਤਰ ਆਪਾਂ ਸਾਰੇ ਪੰਜਾਬ ਦੇ ਮੰਤਰੀਆਂ ਨੂੰ ਦੇ ਰਹੇ ਹਾਂ ਇਧਰ ਇਹਨਾਂ ਦਾ ਡਾਕਟਰ ਬਲਬੀਰ ਸਿੰਘ ਨਾਲ ਉਹਨਾਂ ਦਾ ਕੋਈ ਜੇ ਨਮਾਇੰਦਾ ਇੱਥੇ ਆਇਆ ਹੈ ਉਧਰੋਂ ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਮੰਗ ਪੱਤਰ ਵਾਲੀ ਕਾਰਵਾਈ ਦੇ ਕੇ ਚਲੋ ਅਗਲਾ ਪ੍ਰੋਗਰਾਮ ਸੁਣੋ ਆਪਾਂ ਫੇਰ ਦੇਵਾਂਗੇ ਉਹ ਤੁਹਾਡੇ ਇਹ ਧਿਆਨ ਚ ਆ ਗਿਆ ਹੋਣਾ ਵੀ 8 ਮਾਰਚ ਦਾ ਪ੍ਰੋਗਰਾਮ ਆਪਣਾ ਚੰਡੀਗੜ੍ਹ ਹੈ ਅਪ੍ਰੈਲ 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 ਦਾ ਤੇ ਉਹਦੀ ਤਿਆਰੀ ਕਰ ਲਿਓ ਹੁਣ ਤੋਂ ਕਿਉਂਕਿ ਐ ਤਾਂ ਤੁਸੀਂ ਰੋਜ਼ ਹੀ ਮੈਦਾਨ 'ਚ ਰਹਿੰਦੇ ਹੋ ਤੁਹਾਨੂੰ ਲੱਗਦਾ ਹੋਣਾ ਵੀ ਭਾਈ ਇਹ ਤਾਂ ਅ ਦਿੱਲੀ ਵਾਲਾ ਪ੍ਰੋਗਰਾਮ ਕਰਕੇ ਤਾਂ ਐ ਸੀਗਾ ਵੀ ਹੁਣ ਤਾਂ ਪ੍ਰੋਗਰਾਮ ਕੋਈ ਆਉਣਾ ਨਹੀਂ ਇਹ ਤਾਂ ਐ ਨਹੀਂ ਪਤਾ 8 ਅਪ੍ਰੈਲ ਤੋਂ ਬਾਅਦ ਫਿਰ ਵੀ ਕੋਈ ਆ ਜੇ ਤਿਆਰ ਰਹੋ ਬੱਸਾਂ ਭਰ ਕੇ ਜਾਣਾ ਮਾਈਆਂ ਦੀ ਗਿਰਤੀ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਬਾਕੀ ਜੇ ਕੋਈ ਨਵੀਂ ਗੱਲ ਹੋਈ ਤੁਹਾਨੂੰ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਾਣ ਵਾਸਤੇ ਸਾਡੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਬਾਈ ਜਿਆਦਾ ਬੱਚਿਆਂ ਦਾ ਰਜਗਾਰ ਹੁੰਦਾ ਹੈ ਜਾ ਖੇਤੀ ਦੀ ਅਬਦਨ ਹੁੰਦੀ ਐ ਜੇ ਦੋਨੇ ਨਾ ਰਹੀਆਂ ਫਿਰ ਜ਼ਮੀਨਾਂ ਵੇਚਾਂਗੇ ਹੁਣ ਹੀ ਕਹਿਣ ਲੱਗ ਗਏ ਆਪਾਂ ਤਾਂ ਵੀ ਸਾਰੇ ਪਿੰਡਾਂ ਨੇ ਪਿੰਡ ਵਕਿਓ ਏ ਫਿਰ ਜਿਹੜੇ ਤੁਸੀਂ ਕਹਿੰਦੇ ਆ ਵੀ ਮੇਰੇ ਕੋਲ ਤਾਂ 40 ਕਿੱਲੇ ਨੇ ਮੇਰੇ ਮੁੰਡੇ ਤਾਂ ਮੁੱਕਦੇ ਨਹੀਂ ਇਹ ਵੀ ਜਾਣਗੇ ਜੇ 80% ਲੋਕਾਂ ਨੇ ਆਪ ਜ਼ਮੀਨਾਂ ਵੇਚਤੀਆਂ ਆ 20% ਤਾਂ ਜ਼ਬਰਦਸਤੀ ਖੋਹ ਲੈਣਗੇ ਜੇ ਭੇਖਾ ਹੋਵੇ ਨਾ ਕਿਸੇ ਨੂੰ ਵੀ ਮੇਰੇ ਕੋਲ ਤਾਂ ਕਈ ਪੀੜੀਆਂ ਤੋਂ ਕੱਲਾ-ਕੱਲਾ ਮੁੰਡਾ ਤੁਰਿਆ ਆਉਂਦਾ ਐ ਇੰਨੀ ਜમીਨ ਰਹੂ ਮੈਂ ਤਾਂ ਭੁੱਖਾ ਮਰਦੇ ਨਹੀਂ ਇਹ ਕੱਢ ਦਿਓ ਭੇਖਾ ਜਦੋਂ 80% ਲੋਕ ਜ਼ਮੀਨਾਂ ਵੇਚ ਗਏ 20% ਆਂ ਤਾਂ ਰਾਤੋਂ ਰਾਤ ਮਾਲਕੀ ਖੋਲਣਗੇ ਉਹ ਰਾਤੋਂ ਰਾਤ ਕਿਉਂਕਿ 80% ਤਾਂ ਲੜਨ ਦੇ ਵਾਸਤੇ ਤਿਆਰੀ ਨਹੀਂ ਰਹਿਣੇ ਜ਼ਮੀਨਾਂ ਉਹਨਾਂ ਦੇ ਉਹ ਵੀ ਚਰੀਆਂ ਗਈਆਂ 20% ਦੂਸਰੇ ਐਸ ਪ੍ਰਸਤੀ ਲੋਕ ਉਹਨਾਂ ਨੇ ਤਾਂ ਸੜਕਾਂ ਤੇ ਆਉਣਾ ਹੀ ਨਹੀਂ ਉਹਨਾਂ ਨੇ ਤਾਂ ਮਰਨ ਦਾ ਫੈਸਲਾ ਹੀ ਨਹੀਂ ਕਰਨਾ ਹੁਣੀ ਦੇਖ ਲਓ ਤੁਹਾਡੇ ਚ 40 ਕਿੱਲੇ ਵਾਲੇ ਕਿੰਨੇ ਬੈਠੇ ਐ ਇਸ ਕਰਕੇ ਇਹ ਸਾਰੀ ਦੀ ਸਾਰੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕਰ ਲਿਆ ਜਦੋਂ ਬਲਾਂ ਜ਼ਮੀਨ ਤੇ ਕਬਜ਼ਾ ਹੋ ਗਿਆ ਦੇਖੋ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਇਹ ਇਹ ਦੀ ਵੀ ਸੰਭਵ ਨਹੀਂ ਹੁਣੀ ਹੋ ਜਾਣਗੀਆਂ ਪਹਿਲਾਂ ਮੈਂ ਬਿਮਾਰੀ ਦੱਸਦਾ ਵੀ ਖਤਰਨਾਕ ਕਿੰਨੇ ਐ ਫਰਜ਼ ਕਰ ਲਓ ਉਹ ਆਪਦੀ ਜ਼ਮੀਨ ਦੀ ਪੰਜਾਬ ਦੀ ਸਾਰੀ ਜ਼ਮੀਨ ਤੇ ਕਬਜ਼ਾ ਕਾਰਪੋਰੇਟ ਦਾ ਹੋ ਗਿਆ ਫਿਰ ਜਿਹੜੇ ਹੁਣ ਪਿੱਛੇ ਨਾਰੇ ਵੱਜਦੇ ਹੁੰਦੇ ਸੀ ਟਰੈਕਟਰ ਵੇਚ ਦੋ ਟਰਾਲੀ ਵੇਚ ਦੋ ਹਲ ਵੇਚ ਦਿਓ ਕਰਜ਼ਾ ਲਾ ਕੇ ਵਿਹਲੇ ਹੋ ਜਾਓ ਆਬ ਦੇ ਖੇਤਾਂ ਚ ਦਿਹਾੜੀ ਕਰੋ ਭੈਣ ਗਾਜਰਾ ਧੋਦਿਆ ਕਰੂ ਤੁਸੀਂ ਸਖਮਲ ਪੱਟਦਿਆ ਕਰਿਓ ਤੁਸੀਂ ਸਪਰੇਅ ਕਰਦਿਆ ਕਰਿਓ ਹਫਤੇ ਬਾਅਦ ਦੋਨੇ ਤਨਖਾਹ ਲੈ ਲਿਆ ਕਰੋ ਦੋਨੇ ਜੀ ਸਾਈਕਲ ਤੇ ਜਾਇਆ ਕਰੋ ਵਰਦੀ ਕੰਪਨੀ ਦੀ ਸਾਬਣ ਕੰਪਨੀ ਦੀ ਉਥੇ ਜਾ ਕੇ ਪਾ ਲਈ ਚਿੱਟੇ ਕੱਪੜੇ ਪੈਟ ਪਹਿਨੇ ਸਾਈਕਲ ਤੇ ਆ ਕੇ ਮौज ਨਾਲ ਭੈਣ ਜੀ ਨੇ ਆਪਣੇ ਪੈਸੇ ਗਣ ਲੇ ਤੇ ਘਰ ਵਾਲੇ ਨੇ ਆਪਣੇ ਪੈਸੇ ਗਣ ਲੇ 7 ਦਿਨ ਬਾਅਦ ਮੁੰਡੇ ਆਪਦੇ ਆਪਦੇ ਗਣ ਲਿਆ ਕਰਨਗੇ ਹੈ ਮौज ਨਾ ਬਾਨੀਏ ਨੇ ਆਉਣਾ ਨਾ ਕਿਸੇ ਬੈਂਕ ਵਾਲੇ ਨੇ ਆਉਣਾ ਨਾ ਕੁਰਤੀ ਹੋਣੀ ਨਾ ਜ਼ਮੀਨ ਦੀ ਕਹਾ ਦਾ ਫਿਰ ਫਿਕਰ ਫੱਕੀ ਸਾਲਾ ਕੋਈ ਐ ਤਾਂ ਲੱਗਦਾ ਵੀ ਬਹੁਤ ਵਧੀਆ ਜਿਮਨੀ ਪਰ ਇਹ ਹੋਣਾ ਨਹੀਂ ਪਹਿਲੀ ਗੱਲ ਰਜਕਾਰ ਬਿਲੂਗਾ ਕਿੱਥੇ ਖੇਤਾਂ 'ਚ ਖੇਤਾਂ 'ਚ ਤਾਂ ਪਹਿਲੀ ਮਸ਼ੀਨਰੀ ਨੇ ਮਜ਼ਦੂਰ ਬਾਹਰ ਕੱਢੇ ਖੜੇ ਨੇ ਮੰਡੀਆਂ ਲੱਗਦੀਆਂ ਨੇ ਫਿਰ ਇਹ ਮੰਡੀਆਂ ਵੱਡੀਆਂ ਹੋ ਜਾਣਗੀਆਂ ਬਸ ਜਿਹੜੀਆਂ ਮੰਡੀਆਂ ਮਜ਼ਦੂਰਾਂ ਦੀਆਂ ਹੁਣ ਤਨੂੰ ਛੋਟੀਆਂ-ਛੋਟੀਆਂ ਟੁਕੜੀਆਂ 'ਚ ਦਿਖਦੀਆਂ ਨੇ ਫਿਰ ਇਹ ਸੈਂਕੜੇ ਗਿਰ ਤੇਜ਼ ਹੋਇਆ ਕਰਨਗੀਆਂ ਫਿਰ ਰੱਜ ਨੂੰ ਚਾਜ ਇਹ ਲੱਗੂਗਾ ਵੀ ਸਬਜ਼ੀ ਹੈ ਕਾਦੀ ਭੁੱਖ ਤਾਂ ਲੱਗੀ ਐ ਗੋਭੀ ਐ ਇਹ ਨਹੀਂ ਮੈਂ ਖਾਣੀ ਮਟਰ ਪਨੀਰ ਲਿਆ ਕਿਉਂਕਿ ਰੱਜ ਨੂੰ ਚਾਜ ਨੇ ਪਹਿਲਾ ਇਹ ਕਹਿ ਕਰਨਗੇ ਵੀ ਤੁਹਾਡੇ ਚ ਕੋਈ ਪੜਿਆ ਲਿਖਿਆ ਮੁੰਡਾ ਹੈਗਾ ਵੀ ਇਹ ਕਿੰਨੇ ਨੇ ਬਈ 21 21 ਸਾਲ ਦੇ ਕਿੰਨੇ ਨੇ 25 25 ਦੇ ਕਿੰਨੇ ਨੇ ਉਹ ਸਾਰੇ ਆ ਜਾਓ ਬਾਕੀ ਆ ਸਾਰੇ ਬੁੱਢੇ ਖੁੱਢੇ ਵਾਲੇ ਜਾਓ ਛੋਟੀਆਂ ਆਏ ਨੇ ਲਾਮੀ ਹੋਇਆ ਕਰੋ ਐ ਛੋਟੀ ਬੋਲੀ ਫਿਰ ਅਨਾਜ ਉਹਨਾਂ ਕੋਲੇ ਹੋਊਗਾ ਦੁੱਧ ਉਹਨਾਂ ਕੋਲੇ ਹੋਊ ਸਬਜ਼ੀਆਂ ਉਹਨਾਂ ਕੋਲੇ ਹੋਣਗੀਆਂ ਸਾਕ ਉਹਨਾਂ ਕੋਲੇ ਹੋਊਗਾ ਕੱਪੜੇ ਉਹਨਾਂ ਕੋਲੇ ਹੋਣਗੇ ਜਾ ਗੁਰਦਾਸ ਮੈਨੂੰ ਨਾਲ ਕੋਲੇ ਹੋਊਗਾ ਜਿੰਨਾ ਜ਼ਿੰਦਗੀ ਵਾਸਤੇ ਚੀਜ਼ਾਂ ਵਰਤ ਜਿਆ ਨੇ ਪਾਣੀ ਤਾਂ ਨਹੀਂ ਸਾਰਾ ਉਹਨਾਂ ਕੋਲੇ ਹੋਊਗਾ ਇਹ ਪੈਸਿਆਂ ਦਾ ਮਿਲੂਗਾ ਪੈਸੇ ਮਿਲਣਗੇ ਰਜਗਾਰ ਨਾਲ ਰਜਗਾਰ ਮਿਲੂਗਾ ਕਾਰਪੋਰੇਟ ਕੋਲ ਪਸੰਦਾ ਇਹ ਜ਼ਿੰਦਗੀ ਨਾ ਆਟਾ ਦਾ ਢੋਲ ਨਹੀਂ ਮਿਲਣਗੇ ਘਰਾਂ ਚ ਮੱਝਾਂ ਨਹੀਂ ਖੜੀਆਂ ਮਿਲਣਗੀਆਂ ਸਭ ਮੱਝਾਂ ਬੱਝਾਂ ਬਾਹਰ ਉਸੇ ਦਿਨ ਤੋਂ ਮੱਝਾਂ ਬਾਹਰ ਪੱਠੇ ਦੀ ਹੋਣੇ ਮਦਾਂ ਕਿੱਥੋਂ ਹੋਣਗੀਆਂ ਕੱਲੀ ਕੱਲੀ ਚੀਜ਼ ਮੁੱਲ ਬਿਲਕੁਲ ਫਿਰ ਜੇ ਮੁੰਡਾ ਕਮਾ ਕੇ ਲੈ ਆਵੇ ਜੋਗਾ ਰੋਟੀ ਜੋਗਾ ਫਿਰ ਹੋ ਸਕਦਾ ਆਪਦੇ ਬਾਪ ਨੂੰ ਕਹੇ ਵੀ ਤੂੰ ਆਪਦੀ ਖਾ ਕਮਾ ਖਾ ਮੇਰੇ ਕੋਲ ਤਾਂ ਮੇਰੇ ਜੋਗੀ ਹੈ ਪਹਿਲੀ ਗੱਲ ਤਾਂ ਸਾਡੀ ਇਹ ਬਰਾਸਤ ਇਹ ਗੱਲ ਜਰ ਨਹੀਂ ਸਕਦਾ ਆਹ ਬਰਾਸਤਾਂ ਆਪਦੇ ਘਰੇ ਕਿਸੇ ਘਰ ਦੇ ਜੀ ਨੂੰ ਭੁੱਖਾ ਝਰ ਲਵੇ ਤੇ ਉਹਨੂੰ ਭੁੱਖੇ ਨੂੰ ਛੱਡ ਕੇ ਆਪ ਰੋਟੀ ਖਾ ਕੇ ਢਿੱਡ ਭਰ ਕੇ ਸੌਂ ਜਾਵੇ ਇਹ ਸਾਡੇ ਖੂਨ ਦੇ ਵਿੱਚ ਲਿਖਿਆ ਨਹੀਂ ਹੋਇਆ ਨਾ ਸੱਤ ਹੋਏ ਬਰਦਾਸ਼ਤ ਹੋਣਾ ਨਾ ਹੀ ਜੀ ਜ਼ਿੰਦਗੀ ਦੇਖੀ ਜਾ ਸਕਦੀ ਹੈ ਤੇ ਨਾ ਹੀ ਜੀ ਜ਼ਿੰਦਗੀ ਜਿਵੀ ਜਾ ਸਕਦੀ ਆਤਾ ਹੈ ਕਰਨਾ ਚਾਹੁੰਦੇ ਨੇ ਤੇ ਅਸੀਂ ਇਹ ਹੋਣ ਨਹੀਂ ਦੇਣਾ ਫਿਰ ਚੁੱਪ ਕਰਕੇ ਬੈਠੇ ਰਹਿਣ ਨਾਲ ਗੱਲ ਕਿਵੇਂ ਬਣੂਗੀ ਸਾਡੇ ਹਰਾਨੀ ਦੀ ਗੱਲ ਤਾਂ ਇਹ ਹੈ ਵੀ ਸਾਡੇ ਸਾਥੀਆਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗ ਰਿਹਾ ਵੀ ਆ 26 ਮੰਡੀਆਂ ਬੰਦ ਹੋਣ ਨਾਲ ਕੀ ਹੋ ਗਿਆ ਜਿਹੜੇ ਸਾਡੇ ਸਾਥੀ ਸਰਕਾਰ ਚ ਨੇ ਉਹਨਾਂ ਨੂੰ ਨਹੀਂ ਪਤਾ ਹੋ ਲੱਗ ਰਿਹਾ ਵੀ ਇਹ ਤਾਂ ਕਾਨੂੰਨ ਲਾਗੂ ਹੋਗਾ ਜਿਹੜੇ ਪਹਿਲਾਂ ਸਬੂਤ ਦੀਨੇ ਵਾਪਸ ਲਈ ਸੀ ਤੁਸੀਂ ਕਿਉਂ ਦਾ ਮੰਨ ਰਹੇ ਹੋ ਇਹ ਅੱਜ ਜੇ ਸਾਡੇ ਤੇ ਅਟੈਕ ਆਇਆ ਤਾਂ ਸੁਣੂ ਵੀ ਨਹੀਂ ਛੱਡਣਾ ਤੁਸੀਂ ਸਾਡੇ ਨਾਲ ਹੀ ਜੁੜੇ ਹੋਏ ਹੋ ਇਸ ਕਰਕੇ ਲੜਾਈ ਬਹੁਤ ਵੱਡੀ ਹੈ ਇੱਕ ਅਧਿਕਾਰੀ ਨੇ ਫੋਨ ਆਇਆ ਸੀਨੀਅਰ ਅਧਿਕਾਰੀ ਦਾ ਫੋਨ ਸੀ ਮੈਨੂੰ ਕੰਨਾ ਪ੍ਰਧਾਨ ਜੀ ਇਹ ਕੀ ਹੋ ਗਿਆ ਤਾਂ ਗੱਲ ਹੀ ਕੋਈ ਐਡੀ ਨਹੀਂ ਮੰਡੀਆਂ ਨੇ ਮੰਡੀਆਂ ਚਲਾ ਦਾਂਗੇ ਬਸ ਖਰੀਦ ਸਾਰੇ ਹੋਊਗੀ ਇਹ ਤਾਂ ਕੋਈ ਗੱਲ ਹੀ ਨਹੀਂ ਹੈ ਜੀ ਐਡੀ ਹੁਣ ਕੌਣ ਸਾਰੇ ਦੱਸੇ ਉਹਨੂੰ ਵੀ ਗੱਲ ਕਿੱਡੀ ਹੈ ਜਦੋਂ ਮੈਂ ਫੋੜਿਆ ਸਫੋਨ ਤੇ ਸੰਕੇਤ ਦਿੱਤਾ ਕਹਿੰਦਾ ਇਹ ਤਾਂ ਗੱਲ ਖਾਸੀ ਵੱਡੀਆਂ ਬਹਿ ਕੇ ਕਰਨ ਵਾਲੀ ਹੈ ਅਸੀਂ ਵੀ ਕਹਿੰਦੇ ਆ ਵੀ ਬਹਿ ਕੇ ਕਰਨ ਵਾਲੀ ਆ ਬਈ ਇਹ ਗੱਲ ਨਿੱਕੀ ਨਹੀਂ ਹੈ ਇਹ ਵੱਡੀ ਗੱਲ ਐ ਨੀਤੀ ਦੀ ਗੱਲ ਐ ਪਾਲਸੀ ਦੀ ਗੱਲ ਐ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਐਵੇਂ ਨਹੀਂ ਕੱਢੀਆਂ ਜਾ ਰਹੀਆਂ ਇਹ ਹੁਣੇ ਨਿਓ ਹੋਇਆ ਐ ਜਿਵੇਂ ਅੰਗਰੇਜ਼ਾਂ ਨੇ ਰੇਲਾਂ ਕੱਢੀਆਂ ਸੀ ਬੰਦਰਗਾਹਾਂ ਤੱਕ ਜਾਂਦੀਆਂ ਨੇ ਸੜਕਾਂ ਸਾਰੀਆਂ ਭਾਰਤ ਮਾਲਾ ਦੀਆਂ ਇੱਧਰ ਦਾ ਮਾਲ ਢੋ ਕੇ ਕੰਪਨੀਆਂ ਨੇ ਉਧਰ ਉਥੋਂ ਮਾਲ ਲਿਆ ਕੇ ਇੱਧਰ ਵੇਚਣਾ ਇੱਕ ਖਰੀਦਣ ਦਾ ਤੇ ਵੇਚਣ ਦਾ ਧੰਦਾ ਇੱਥੋਂ ਕਰਨਾ ਐ ਐਗਰੀਕਲਚਰ ਦੇ ਵਿੱਚੋਂ ਜਿਹੜੇ ਹੁਣ ਲੰਗਰ ਲੱਗਦੇ ਨੇ ਨਾ ਭਾਈ ਲੰਗਰ ਜ਼ਮੀਨਾਂ ਦੇ ਸਿਰ ਤੇ ਲੱਗਦੇ ਨੇ ਜਿਹੜੇ ਤੁਸੀਂ ਹੁਣ ਕਹਿ ਦਿੰਦੇ ਹੋ ਵੀ ਕਿਸੇ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਜੇ ਪਚਾੜ ਆ ਗਿਆ ਹਫਤ ਪੈ ਗਈ ਭੁੱਖੇ ਮਰਦੇ ਲੋਕ ਨੇ ਤਾਂ ਉਹਨਾਂ ਨੂੰ ਮੌਕੇ ਤੇ ਜੇ ਮਦਦ ਕਰਦੇ ਤੁਸੀਂ ਜ਼ਮੀਨਾਂ ਦੇ ਸਿਰ ਤੇ ਕਰਦੇ ਹੋ ਛੋਟੀ ਬਚੀ ਹੋਈ ਵਿਰਾਸਤ ਦੇ ਸਿਰ ਤੇ ਕਰਦੇ ਹਾਂ ਇਸ ਕਰਕੇ ਜਿਹੜੀ ਆ ਜਿੰਦਗੀ ਹੈ ਚਲਾ ਗਿਆ ਸਾਰਾ ਕੁਝ ਆਪਣੇ ਕੋਲੋਂ ਸਾਡੇ ਰਸਮ ਰਵਾਜ ਚਲੇ ਗਏ ਸਾਡਾ ਭਾਈਚਾਰਾ ਖੋលਿਆ ਸਾਡੀਆਂ ਕੁਦਰਤੀ ਆ ਜਿਹੜੀਆਂ ਚੀਜ਼ਾਂ ਸੀ ਕੁੱਦੀ ਸਰੋਤੋਂ ਖੋਲੇ ਪਾਣੀ ਗੰਦਾ ਹੋ ਗਿਆ ਜ਼ਹਿਰ ਹੋ ਗਈ ਬਿਮਾਰੀਆਂ ਆ ਗਈਆਂ ਬੇਰਜ਼ਗਾਰੀ ਹੋ ਗਈ ਗਲਗਲ ਕਰਜ਼ਾ ਹੋ ਗਿਆ ਪਰ ਸਾਡਾ ਬੇਸ ਬਚਿਆ ਹੋਇਆ ਹੈ ਜ਼ਮੀਨ ਜਦੋਂ ਇਹ ਗਈ ਸਮਝੋ ਪੈਰ ਓਖੜ ਗਏ ਪੈਰ ਲੱਗਣੇ ਨਹੀਂ ਬਾਈ ਜਿੱਥੇ ਮਰਜੀ ਫਰੀ ਜਾਓ ਅੱਜ ਜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੁਹਾਡੇ ਬੱਚੇ ਐ ਮਿੱਟੀ ਦੇ ਨਾਲ ਜੁੜੇ ਹੋਏ ਨੇ ਉਹ ਜੇ ਅੱਜ ਉਹਨਾਂ ਨੂੰ ਕੋਈ ਸੰਕਟ ਆਉਂਦਾ ਇੱਥੇ ਮਿੱਟੀ 'ਚੋਂ ਆਵਾਜ਼ ਉੱਠਦੀ ਐ ਜੇ ਇੱਥੇ ਕੋਈ ਬਦਰੋ ਹੁੰਦਾ ਉਧਰੋਂ ਆਵਾਜ਼ ਉੱਠਦੀ ਐ ਲੜਨ ਦਾ ਮਾਦ ਦਾ ਨਾ ਖਤਮ ਕਰ ਲਿਓ ਮੈਂ ਅਲੀ ਛੋੜੀ ਐ ਨਹੀਂ ਮੁੜੂਗੀ ਜਿਵੇਂ ਹੁਣ ਲਾ ਕੇ ਮੁੜੇ ਹੁੰਦੀ ਐ ਫੇਰ ਛੋੜੀਆਂ ਟਰਾਲੀਆਂ ਜਿਵੇਂ ਗੰਨੇ ਦੀਆਂ ਟਰਾਲੀਆਂ ਮਿਲ ਜੱਲੇ ਲੱਗੀਆਂ ਹੋਈਆਂ ਨੇ ਬਾਈ ਐ ਲੈਣਾ ਲੱਗਿਆ ਗੰਨੇ ਫੇਰ ਛੋੜੀਆਂ ਟਰਾਲੀਆਂ ਨੇ ਪਰਖ ਹੀ ਲੱਗਿਆ ਕਰੂਗੀ ਵੀ ਇਹ ਸਿਲ ਕਿੰਨੇ ਐ ਕਾਲਾ ਦਾਣਾ ਕਿੰਨੇ ਕਟਿਆ ਹੋਇਆ ਦਾਣਾ ਕਿੰਨੇ 5 ਕਿਲੋ ਕਾਟ 10 ਕਿਲੋ ਕਾਟ ਆ ਸਿਲ ਦੀ ਕਾਟ ਫਿਰ ਕੋਈ ਐਮਐਸਪੀ ਉਮੈਸਮੀ ਨਾ ਰਹਿਣੀ ਐ ਨਾ ਸਰਕਾਰ ਨੇ ਦੇਣੀ ਐ ਨਾ ਮੰਗਣ ਦੀ ਲੋੜ ਹੋਣੀ ਐ ਆ ਤਾਂ ਮੁੱਕ ਜਾਦਾ ਜਿਹੜੀ ਲੜਾਈ ਬਾਈ ਜੀ ਲੜ ਰਹੇ ਨੇ ਇਧਰ ਜਿਹੜੇ ਗਏ ਨੇ ਬਾਈ ਕਹਿੰਦੇ ਐਮਐਸਪੀ ਦੀ ਗਾਰੰਟੀ ਕਰੂਨ ਬਣਾ ਕੇ ਲਿਆਵਾਂਗੇ ਅਸੀਂ ਕਹਿੰਦੇ ਆ ਵੀ ਪੂਰਾ ਤੋਲ ਅਗਲਾ ਕਹਿੰਦਾ ਹਟ ਦੇ ਤਾਂ ਚੜ ਦਿੱਲੀ ਦਾ ਘੋਲ ਜਿੱਤਣ ਤੋਂ ਬਾਅਦ ਸੋਨੂੰ ਇਹ ਗੱਲ ਕਹੀ ਸੀ ਅਵੇਸਲੇ ਨਾ ਹੋ ਜਾਓ ਸੱਪ ਮਰਿਆ ਨਹੀਂ ਹੈ ਜ਼ਖਮੀ ਹੈ ਜ਼ਖਮੀ ਸੱਪ ਕਿਸੇ ਵੇਲੇ ਵੀ ਡੰਗ ਮਾਰ ਸਕਦਾ ਆ ਮਾਰ ਗਿਆ ਮਾਰ ਗਿਆ ਨਾ ਬਈ ਡੰਗ ਇਹ ਅੱਡ ਗੱਲ ਹੈ ਕਿ ਜੋਗੀ ਨੂੰ ਪਤਾ ਹੋਣਾ ਚਾਹੀਦਾ ਵੀ ਜ਼ਹਿਰ ਕਿੱਥੇ ਤੱਕ ਗਿਆ ਦੂ ਆਹ ਜਾਣ ਨਹੀਂ ਦੇਣੀ ਫਿਰ ਬਚਾਂਗੇ ਅਗਲੇੰ ਦਾ ਕਰਤਾ ਨਾ ਆਪਦਾ ਕੰਮ ਇਸ ਕਰਕੇ ਇਹ ਜਿਹੜੀ ਗੱਲ ਹੈ ਇਹ ਕਰਨ ਕੀ ਜਾ ਰਹੇ ਨੇ ਭਲਾ ਕਿੰਨੇ ਤਾਹੂ ਕਿਉਂ ਹੋ ਰਹੇ ਨੇ ਇਹ ਇੰਨਾ ਇਹਨਾਂ ਨੂੰ ਦਿੱਕਤ ਕੀ ਪੈ ਰਹੀ ਹੈ ਜੇ ਪੰਜਾਬ ਦੇ ਲੋਕ 75% ਲੋਕ ਆਪਦੇ ਖੇਤੀ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ ਤੇ ਹੋਰ ਲੋਕਾਂ ਨੂੰ ਪਾੜ ਰਹੇ ਨੇ 1.5% ਭੂਮੀ ਜੋ 60% ਅਨਾਜ ਪੈਦਾ ਕਰਕੇ ਸਾਨੂੰ ਦੇ ਰਹੇ ਨੇ ਫਿਰ ਇਹ ਰਾੜਕ ਕਿਉਂ ਪੈਂਦੀ ਆ ਚੋਬ ਕਿਉਂ ਪੈਂਦੀ ਆ ਉੱਥੇ ਇਹ ਕਰਨਾ ਕੀ ਚਾਹੁੰਦੇ ਨੇ ਅਸਲ 'ਚ ਇਹ ਵਿਚ ਵਿਚਾਲੇ ਵਾਲੇ ਲੋਕਾਂ ਨੂੰ ਖਤਮ ਕਰਨਾ ਚਾਹੁੰਦੇ ਇਹ ਦੋ ਕਿਸਮ ਦੇ ਲੋਕ ਰੱਖਣਾ ਚਾਹੁੰਦੇ ਨੇ ਇੱਕ ਮਾਲਕਾ ਦੂਜਾ ਮਜ਼ਦੂਰ ਜਿੰਨੇ ਸਾਧਨ ਨੇ ਚਾਹੇ ਉਤਪਾਦਨ ਦੇ ਨੇ ਚਾਹੇ ਕੁਦਰਤੀ ਸਰੋਤ ਨੇ ਚਾਹੇ ਪਬਲਿਕ ਸੈਕਟਰ ਨੇ ਉਹਨਾਂ ਸਾਰੇ ਸਾਧਨਾਂ ਤੇ ਕਾਰਪੋਰੇਟਾਂ ਨਾ ਕੰਪਨੀਆਂ ਦੇ ਕਬਜ਼ਾ ਕਰਾਉਣਾ ਚਾਹੁੰਦੇ ਨੇ ਜਨੇ ਕੋਈ ਵੀ ਇਹ ਜੀ ਵਸਤੂ ਜਿਹੜੀ ਤੁਸੀਂ ਆਪ ਬਣਾ ਕੇ ਵਰਤ ਸਕਦੇ ਹੋ ਉਹ ਸੋਡੇ ਹੱਥਾਂਾਂ 'ਚ ਰਹਿਣ ਨਹੀਂ ਦੇਣਾ ਚਾਹੁੰਦੇ ਹੁਣ ਤੁਸੀਂ ਐਡੀ ਵੱਡੀ ਗੱਲ ਦੁਨੀਆ ਨੂੰ ਬੁਗਾਰ ਸਕਦੇ ਹੋ ਕਿ ਪੰਜਾਬ ਦੀ ਧਰਤੀ ਵਾਸਤੇ ਸਿਰਫ ਕੁਦਰਤੀ ਸਰੋਤਾਂ ਦੀ ਲੋੜ ਹੈ ਤੇ ਸੋਡੀਆਂ ਸਾਰੀਆਂ ਚੀਜ਼ਾਂ ਨਾ ਹੋਣ ਤੋਂ ਬਾਅਦਜੂਦ ਵੀ ਅਸੀਂ ਭੁੱਖੇ ਨਹੀਂ ਮਰਦੇ ਜੇ ਅਸੀਂ ਭੁੱਖੇ ਨਹੀਂ ਮਰਦੇ ਤਾਂ ਪੰਜਾਬ ਦੇ ਪਾਣੀ ਦੇ ਵਿੱਚ ਲੜਨ ਦਾ ਮੱਦ ਹੈ ਤਾਂ ਲੜਨ ਨੂੰ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਅਸੀਂ ਪੰਜਾਬ ਦਾ ਬਹੁਤ ਲੰਮਾ ਹਜ਼ਾਰਾਂ ਬਰੇ ਪਹਿਲਾਂ ਦਾ ਇਤਿਹਾਸ ਹੈ ਪੰਜਾਬ ਦਾ ਪੰਜਾਬ ਦੇ ਪਾਣੀ ਦੇ ਵਿੱਚ ਲੜਾਕੂ ਜਜ਼ਬਾ ਪਹਿਲਾਂ ਤੋਂ ਹੈ ਮੈਂਤੀ ਤੇ ਲੜਾਕੂ ਸਿਆਣਾ ਸੁੰਘੜ ਸਬਰ ਕਰਨ ਵਾਲਾ ਇਹ ਜੱਜਬਾ ਇਹਨਾਂ ਚ ਪਹਿਲਾ ਹੈ ਇਸ ਕਰਕੇ ਪੰਜਾਬ ਆ ਜਿਹੜਾ ਹਿੰਦੁਸਤਾਨ ਦੇ ਸੂਬਿਆਂ ਨਾਲੋਂ ਇੱਕ ਵੱਖਰੀ ਕਿਸਮ ਹੈ ਦੀ ਇੱਥੇ ਵੱਖਰੀ ਕਿਸਮ ਦੇ ਲੋਕ ਰਹਿੰਦੇ ਨੇ ਕਿਉਂਕਿ ਇਹ ਜ਼ਮੀਨ ਨਾਲ ਜੁੜੇ ਹੋਏ ਨੇ ਜ਼ਮੀਨ ਆਪਣਾਊ ਆ ਹੁਣ ਜਦੋਂ ਪਲਾ ਮੰਡੀ ਉਹਨਾਂ ਦੇ ਕਬਜ਼ੇ ਹੋ ਗਈ ਫੇਰ ਰੇਟ ਵੀ ਉਹਨਾਂ ਦੀ ਮਰਜ਼ੀ ਦੇ ਹੋਣਗੇ ਸਰਕਾਰ ਤਾਂ ਵਿਚ ਵਿਚਾਲੋਂ ਨਿਕਲ ਗਈ ਨਾ ਭਾਈ ਨਾ ਸਰਕਾਰ ਨੇ ਖਰੀਦਣਾ ਨਾ ਸਰਕਾਰ ਨੇ ਨਾ ਸਾਹਮਣਾ ਨਾ ਗਦਾਂਬਾਂ ਦੀ ਲੋੜ ਨਾ ਮਾਰਕਫੈਟ ਦੀ ਲੋੜ ਨਾ ਪੰਚਤ ਦੀ ਲੋੜ ਨਾ ਐਫਸੀਆਈ ਦੀ ਲੋੜ ਸਾਰੀ ਖਤਮ ਕਰ ਦੇਣੀ ਨਾ ਲੇਬਰ ਦੀ ਲੋੜ ਨਾ ਆੜਤੀਆਂ ਦੀ ਲੋੜ ਨਾ ਟਰੱਕ ਜੁਨਿਆਂ ਦੀ ਲੋੜ ਨਾ ਮਾਰਕੀਟ ਕਮੇਟੀਆਂ ਦੀ ਲੋੜ ਸਾਰਾ ਖਤਮ ਹੁਣ ਰਹਿ ਗਏ ਕਿਸਾਨ ਤੇ ਆਹ ਆਪਣੇ ਛੇ ਲੋਗਦਮ ਉਹਦੀਆਂ 26 ਮੰਡੀਆਂ ਬੰਦ ਕਰਕੇ ਉਹਦੀਆਂ ਮਾਰਕੀਟ ਕਮੇਟੀਆਂ ਦੂਜੇ ਮਹਿਕ ਮੈਚ ਮਰਜ ਕਰਤੀਆਂ ਜਿਹਨੇ ਇਹ ਉਹ ਪਾਲਿਸੀ ਹੈ ਜਿਹੜੇ ਤਿੰਨ ਕਾਨੂੰਨਾਂ ਵਾਸਤੇ ਆਪਾਂ ਲੜਾਈ ਲੜ ਕੇ ਵਾਪਸ ਕਰਾ ਕੇ ਆਇਸ ਉਹਨਾਂ ਚੋਂ ਦੋ ਕਾਨੂੰਨ ਸਿੱਧੇ ਰੂਪ ਦੇ ਵਿੱਚ ਇੰਪਲੀਮੈਂਟ ਕਰਤੇ ਨਾ ਨੇ ਮਤਲਬ ਲਾਗੂ ਕਰਤੇ 26 ਮੰਡੀਆਂ 'ਚ ਹੁਣੇ ਗੱਲ ਬਣਾ ਕੀ ਹੈ ਅੱਜ ਦਾ ਬਿਆਨ ਲੱਗਿਆ ਹੋਇਆ ਇੱਕ ਖੇਤੀਬਾੜੀ ਮੰਤਰੀ ਦਾ ਕਿ ਕੋਈ ਕੇਂਦਰ ਮੰਤਰੀ ਹੋਊਗਾ ਕੋਈ ਮੰਡੀ ਬੰਦ ਨਹੀਂ ਹੋਊਗੀ ਹੁਣ ਇੱਕ ਪਾਸੇ ਤਾਂ ਇਹ ਕਿ ਕੋਈ ਮੰਡੀ ਬੰਦ ਨਹੀਂ ਹੋਊਗੀ ਇੱਕ ਵਾਰ ਸੇ ਬਿਆਨ ਲੱਗਿਆ ਹੋਇਆ ਵੀ 26 ਮਾਰਕੀਟ ਕਮੇਟੀਆਂ ਦੂਜੇ ਮਹਤਮਿਆਂ ਦੇ ਵਿੱਚ ਰਲਾਤੀਆਂ ਮਰਜ਼ ਕਰਤੀਆਂ ਇਹਦਾ ਮਤਲਬ ਮਾਰਕੀਟ ਕਮੇਟੀਆਂ ਭਾਂਗੀ ਕਰਤੀਆਂ ਤੋੜਤੀਆਂ ਮੰਡੀ ਤੋੜਤੀਆਂ ਇਹ ਗੱਲ ਕੀ ਹੈ ਜ ਜਿਹਨੇ ਸਿੱਧਾ ਮਾਲ ਛੋਟਾ ਸਿੱਧੋ ਗਦਾਮਾਂ ਚ ਜਾਊਗਾ ਤੇ ਜਾਣਸਰ ਤੁਰੂਗਾ ਸ਼ਾਮ ਨੂੰ ਵੇਚ ਕੇ ਘਰ ਆਜੋਗੇ ਪੈਸੇ ਹੋ ਸਕਦਾ ਤੈਨੂੰ 5-70 ਰੁਪਏ ਵੱਧ ਵੀ ਦੇ ਦਨ ਜਦੋਂ ਜਾ ਕੇ ਇਹ ਗੱਲ ਖੁੰਡਾਂ ਚ ਪ੍ਰਚਾਰਨ ਵਾਸਤੇ ਕਿਸੇ ਨੇ ਪ੍ਰਚਾਰਨ ਕਰਨੀ ਹੋਵੇ ਤਾਂ ਇਹ ਦਲੀਲ ਤੇ ਖੜਕੇ ਆਪਣੇ ਕੋਲ ਨੂੰ ਨਜ਼ਾਇਜ਼ ਠਰਾ ਦੂਗਾ ਉਹ ਵੀ ਤੁਸੀਂ 1 ਸਾਲ ਜਿਹੜਾ ਦਿੱਲੀ ਅੰਦੋਲਨ ਲੜਿਆ ਹੈ ਉਹ ਲੜਨੀ ਲੋੜ ਹੀ ਦੀ ਸੀ ਆ ਦੇਖੋ ਏਡੀ ਵੱਡੀ ਸਹੂਲਤ ਕਿਉਂਕਿ ਜਿਹੜੇ ਕਿਸਾਨ ਦੇ ਖੇਤ ਚ ਕਮੈਨ ਲੱਗੀ ਟਰਾਲੀ ਚ ਕੰਕ ਪੈ ਗਈ ਉਹ ਟਰਾਲੀ ਜਾ ਕੇ ਸਿੱਧੀ ਸੀ ਲੋਗਦਾਮ ਦੇ ਵਿੱਚ ਕੰਡੇ ਤੇ ਲਾ ਕੇ ਤੋਲ ਕੇ ਸ਼ਾਮ ਨੂੰ ਵੇਚ ਕੇ ਘਰ ਆ ਗਿਆ ਜਦੋਂ ਬੰਦਾ ਨਾ ਕਿਸੇ ਨੇ ਚرائی ਨਾ ਨਹਾਈ ਤੇ ਵੇਚ ਕੇ ਘਰੇ ਆ ਗਿਆ ਉਹ ਤਾਂ ਗੁਣਗਾਊਗਾ ਵੀ ਯਾਰ ਤਾਂ ਮौज ਕਰਦੀ ਸਰਕਾਰ ਨੇ ਐਦਾ ਕਹੋਂਗੇ ਨਾ ਭਾਈ ਤੁਸੀਂ ਇੱਕ ਉਹਦੇ ਨਾਲ ਦਾ ਬੰਦਾ ਉਹ ਮੰਡੀ ਚ ਲਾ ਕੇ ਲਾਉਂਦਾ ਟਰਾਲੀ ਜਾ ਕੇ ਉਥੇ ਇੱਕ ਦਿਨ ਬੋਲੀ ਨਹੀਂ ਆਉਂਦੀ ਝੜਦੀ ਨਹੀਂ ਤੀਜੇ ਚੌਥੇ ਦਿਨ ਵਿਕਦੀ ਹੈ ਉਹ ਕਹੋ ਯਾਰ ਮੈਂ ਤਾਂ ਚੌਥੇ ਦਿਨ ਆਇਆ ਤੇ ਦੂਜਾ ਬੰਦਾ ਦੂਜੇ ਦਿਨ ਵੇਲਾ ਹੋ ਕੇ ਘਰੇ ਆ ਗਿਆ ਇਹਨੂੰ ਸਹੂਲਤ ਦੇ ਤੌਰ ਤੇ ਪ੍ਰਚਾਰਿਆ ਜਾਊਗਾ ਵੀ ਆਇਆ ਜਰਾ ਜਿਹੜਾ ਸੀ ਕਰਨਾ ਚਾਹੁੰਦੇ ਆ ਤੁਸੀਂ ਕਿਉਂਕਿ ਲੰਮੇ ਦਾਦੀ ਗੱਲ ਨਹੀਂ ਦੇਖਦੇ ਜਦੋਂ ਕਿਸੇ ਨੂੰ ਜ਼ਹਿਰ ਦੇਣਾ ਹੁੰਦਾ ਬਾਈ ਜੇ ਉਹਨੂੰ ਸਿੱਧਾ ਕਦੇ ਲੈ ਜ਼ਹਿਰ ਖਾ ਲਾ ਉਹ ਤਾਂ ਖਾਂਦਾ ਨਹੀਂ ਹੁੰਦਾ ਜੇ ਇਹਨੂੰ ਕਹਦਾ ਵੀ ਦੇਖ ਇਹ ਤਾਂ ਮਿੱਠਾ ਬਾਈ ਬੜਾ ਮਿੱਠਾ ਹੈ ਪਹਿਲਾਂ ਹਉ ਹੱਥ ਲਾ ਕੇ ਦੇਖੂ ਜੀਬ ਲਾ ਕੇ ਦੇਖੂ ਜੇ ਮਿੱਠਾ ਹੋਗਾ ਤਾਂ ਖਾ ਲੂ ਪਤਾ ਤਾਂ ਹੋਊਗਾ ਨਗੂ ਨਾ ਜਦੋਂ ਉਹਨੇ ਮਰਨਾ ਹੋਇਆ ਹੁਣ ਇਹ ਮਿੱਠਾ ਜ਼ਹਿਰ ਹੈ ਇਹ ਮਿੱਠਾ ਜ਼ਹਿਰ 26 ਮੰਡੀਆਂ ਤੱਕ ਨਹੀਂ ਰਹਿਣਾ ਇਹਦੇ ਚ ਦੋ ਹੈ ਵੇਚਣ ਤੇ ਖਰੀਦਣ ਦਾ